ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਚੈਨਲ ਦੇ ਦਰਸ਼ਕਾਂ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਤੁਸੀਂ ਆਏ। ਰਹੀ ਗੱਲ ਜਿਹੜੀ ਤੁਸੀਂ NOC ਵਾਲੀ, ਅਸੀਂ ਬਹੁਤ ਵਾਰੀ ਇਸ ਗੱਲ ਮਾਨ ਸਾਹਿਬ ਤੱਕ ਪਹੁੰਚਾਈ ਕਿ ਲੋਕਾਂ ਨੂੰ ਬਿਨਾਂ ਵਜ੍ਹਾ ਹੀ ਖੱਜਲ ਕੀਤਾ ਜਾ ਰਿਹਾ ਇਸ NOC ਦੇ ਨਾਂ ਤੇ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਨੇ ਜਿਹੜੀਆਂ ਹਰ ਹੀਲੇ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੂੰ ਬਦਨਾਮ ਕਰਨ ਦੇ ਤੁਲੀਆਂ ਹੋਈਆਂ ਸੀਗੀਆਂ। NOC ਦੇ ਨਾਂ ਤੇ ਇੰਨੀ ਕੁ ਖੱਜਲ ਖਰਾਬੀ ਲੋਕਾਂ ਦੀ ਹੁੰਦੀ ਸੀ ਕਿ ਬੰਦਾ ਇਹ ਕਹਿੰਦਾ ਸੀ ਕਿ ਮੈਂ ਕਿਹੜੇ ਚੱਕਰ 'ਚ ਪੈ ਗਿਆ। ਸੋ ਇਹ ਬਹੁਤ ਵਧੀਆ ਔਰ ਬਹੁਤ ਹੀ ਜਿਹੜੀ ਸੁਚੱਜਾ ਫੈਸਲਾ ਲਿਆ ਗਿਆ। ਮੈਂ ਦੁਬਾਰਾ ਤੋਂ ਫਿਰ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ। ਉੱਥੇ ਲੋਕਾਂ ਨੂੰ ਵੀ ਇਹ ਕਹਿਣਾ ਕਿ ਤੁਸੀਂ ਜਿਹੜੀਆਂ ਮਾਨ ਸਾਹਿਬ ਤੋਂ ਆਸਾਂ ਉਮੀਦਾਂ ਰੱਖੀਆਂ, ਉਹ ਬਿਲਕੁਲ ਉਹਨਾਂ ਦੇ ਖਰੇ ਉਤਰਨਗੇ। ਕਈ ਚੀਜ਼ਾਂ ਨੂੰ ਸਮਝਣ ਨੂੰ, ਕਈ ਵਿੱਚ ਕੋਰਟ ਦੀਆਂ ਵੀ ਕਈ ਪ੍ਰੋਬਲਮਾਂ ਹੁੰਦੀਆਂ, ਅਦਾਲਤਾਂ ਵਿੱਚ ਉਹਨਾਂ ਨੂੰ ਜਵਾਬਦੇਹੀ ਹੁੰਦੀ ਹੈ ਸਰਕਾਰਾਂ ਦੀ, ਉਹ ਸਾਰਾ ਕੁਝ ਨੂੰ ਦੇਖਦੇ ਹੋਏ ਕਈ ਚੀਜ਼ਾਂ ਨੂੰ ਟਾਈਮ ਲੱਗ ਰਹੇ ਨੇ। ਪਰ ਜਿਹੜਾ ਮਾਨ ਸਾਹਿਬ ਜਿਹੜਾ ਵੀ ਕੰਮ ਕਰਨਗੇ, ਜੋ ਵਾਅਦੇ ਕੀਤੇ ਨੇ ਉਹ ਕਰਨਗੇ ਔਰ ਲੋਕਾਂ ਦੇ ਹਿੱਤ ਲਈ ਸਦਾ ਹੀ ਇਹੋ ਜਿਹੇ ਵਾਅਦੇ ਕਰਦੇ ਰਹਿਣਗੇ ਜੀ। ਔਰ ਦੇਖੋ, ਇਕੱਲੇ ਪ੍ਰਾਪਰਟੀ ਡੀਲਰ ਨਹੀਂ ਜੀ, ਪ੍ਰਾਪਰਟੀ ਦਾ ਇੱਦਾਂ ਦਾ ਕੰਮ ਆ ਜਿਹਦੇ ਨਾਲ ਇੰਸਟੈਂਟ ਜਿਹੜਾ ਸਰਕਾਰ ਨੂੰ ਰੈਵਨਿਊ ਵੀ ਆਉਣਾ। ਔਰ ਜੇ ਫਰਜ਼ ਕਰ ਲਓ ਕੋਈ ਪਲਾਟ ਲਊਗਾ ਜਾਂ ਪਲਾਟ ਵੇਚੂਗਾ, ਕਿਤੇ ਕੋਈ ਨਵੀਂ ਚੀਜ਼ ਕੰਸਟਰਕਸ਼ਨ ਕਰੂਗੇ, ਇਹ ਸਾਰੀ ਇਕਨੋਮੀ ਬੂਮ ਹੁੰਦੀ ਹੈ। ਮੈਂ ਦੁਬਾਰਾ ਤੋਂ ਫਿਰ ਲੋਕਾਂ ਨੂੰ ਵਧਾਈ ਦੇਣਾ ਔਰ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਬਹੁਤ ਸੋਹਣਾ ਫੈਸਲਾ ਲਿਆ। ਬਿਲਕੁਲ ਜੀ, ਇਹਦਾ ਕਿਉਂ ਨਹੀਂ ਫਾਇਦਾ? ਕਿਉਂਕਿ ਕਿੱਥੇ ਲੋਕਾਂ ਨੂੰ ਦਫ਼ਤਰਾਂ 'ਚ ਜਾ ਕੇ ਧੱਕੇ ਖਾਣੇ ਪੈਂਦੇ ਸੀ, ਹੁਣ ਉਹ ਸਰਕਾਰ ਉਹਨਾਂ ਦੇ ਘਰੇ ਪਹੁੰਚ ਰਹੀ ਹੈ। ਕੱਲ ਬਰਥ ਸਰਟੀਫਿਕੇਟ ਤੋਂ ਲੈ ਕੇ ਡਰਾਈਵਿੰਗ ਲਾਇਸੈਂਸ, ਹੋਰ ਜਿਹੜੀ ਤਕਰੀਬਨ 42 ਤੋਂ ਵੱਧ ਜਿਹੜੀਆਂ ਸਰਵਿਸਿਜ਼ ਨੇ, ਉਹ ਡੋਰ ਸਟੈਪ ਤੇ ਤੁਹਾਡੇ ਘਰੇ ਜਾ ਕੇ ਹੋਣੀ ਆ। ਲੋਕੀ ਬਹੁਤ ਹੀ ਖੁਸ਼ ਨੇ ਔਰ ਲੋਕਾਂ ਨੂੰ ਜਿਹੜੀ ਇਹਨੇ ਵਾਰੀ ਅਸੀਂ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਇਹਨਾਂ 42 ਜਿਹੜੀਆਂ ਸਰਵਿਸਾਂ, ਉਹਨਾਂ ਚੋਂ ਕੋਈ ਵੀ ਕੰਮ ਕਰਾਉਣਾ, ਤੁਹਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ। ਹਰ ਕੈਂਪ, ਪਿੰਡ ਦੇ ਵਿੱਚ ਕੈਂਪ ਲੱਗਣਾ, ਤੁਸੀਂ ਉੱਥੇ ਜਾਓ ਔਰ ਆਪਣਾ ਕੰਮ ਕਰਾਓ, ਤੁਹਾਡੇ ਘਰੇ ਉਹ ਸਰਟੀਫਿਕੇਟ ਪਹੁੰਚੂਗਾ ਜੀ। ਔਰ ਲੋਕੀ ਇਹ ਸਾਰੀਆਂ ਗੱਲਾਂ ਤੋਂ ਬਹੁਤ ਖੁਸ਼ ਨੇ।
ਸਭ ਤੋਂ ਪਹਿਲਾਂ ਤੇ ਤੁਹਾਡੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਮੇਂ-ਸਮੇਂ ਜਿਹੜੇ ਲੋਕ ਪੱਖੀ ਫੈਸਲੇ ਹੁੰਦੇ ਨੇ, ਉਹਨਾਂ ਦੇ ਸਬੰਧ ਵਿੱਚ ਸਾਡੇ ਕੋਲ ਆਉਂਦੇ ਹੋ, ਪਹੁੰਚ ਕਰਦੇ ਹੋ। ਮਾਨ ਸਰਕਾਰ ਦਾ ਇਹ ਫੈਸਲਾ ਬੜਾ ਸ਼ਲਾਘਾਯੋਗ ਉਪਰਾਲਾ ਹੈ। ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੀਆਂ ਸਰਕਾਰਾਂ ਕੋਲ ਬੜੇ ਵੱਡੇ ਪੱਧਰ ਤੇ ਰਹਿ ਗਈਆਂ ਸਨ, ਉਹ ਹੌਲੀ-ਹੌਲੀ ਮਾਨ ਸਰਕਾਰ ਨੇ, ਉਹਨਾਂ ਦੀ ਟੀਮ ਨੇ, ਮੰਤਰੀ ਮੰਡਲ ਦੀ ਟੀਮ ਨੇ ਬੜੀ ਛੇਤੀ ਹੱਲ ਕਰ ਲਈਆਂ ਨੇ। ਬੇਸ਼ੱਕ 2 ਸਾਲ ਦਾ ਸਮਾਂ ਲੱਗਾ। ਉਹ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਕੀਤੇ ਹੋਏ ਬੜੇ ਰੋਲਕ ਝੋਲੇ ਵਾਲੇ ਮਸਲੇ ਸਨ, ਉਹਨਾਂ ਨੂੰ ਸਮੇਟਦਿਆਂ ਹੋਇਆਂ ਜਿਹੜਾ ਮਾਨ ਸਰਕਾਰ ਨੇ ਹੁਣ ਫੈਸਲਾ ਕੀਤਾ NOC ਬਾਰੇ, ਬਹੁਤ ਸ਼ਲਾਘਾਯੋਗ ਉਪਰਾਲਾ। ਇਹਦੇ ਨਾਲ ਆਮ ਲੋਕਾਂ ਨੂੰ ਬੜੀ ਰਿਲੀਫ ਮਿਲੇਗੀ, ਸਾਰਾ ਕੁਝ ਸਰਲ ਹੋ ਜਾਏਗਾ।